ਮੂਵੀ ਦਾ ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ? ਕਿਉਂਕਿ ਤੁਸੀਂ ਇਸ ਹੋਰ ਤਰ੍ਹਾਂ ਦੀਆਂ ਵੀ ਮੂਵੀਆਂ ਕੀਤੀਆਂ ਨੇ, ਜਿਵੇਂ ਕਾਮੇਡੀ ਸੀਨਸ, ਇਸ ਮੂਵੀ ਦੇ ਵਿੱਚ ਥੋੜਾ ਕ੍ਰਾਈਮ ਸੀਨ ਹੈਗਾ ਆ ਤੇ ਤੁਸੀਂ ਨਾ ਪੁਲਿਸ ਦਾ ਕਿਰਦਾਰ ਨਿਭਾਇਆ, ਕਿਵੇਂ ਦਾ ਮਹਿਸੂਸ ਹੋਇਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ, ਕਿਉਂਕਿ ਮੈਂ ਹਮੇਸ਼ਾ ਕੋਸ਼ਿਸ਼ ਕੀਤੀ ਆ, ਜਿਹੜੀਆਂ ਪਹਿਲਾਂ ਵੀ ਆਪਾਂ ਫਿਲਮਾਂ ਕੀਤੀਆਂ, ਕਿ ਕੁਝ ਡਿਫਰੈਂਟ, ਹਰੇਕ ਫਿਲਮ ਦੇ ਵਿੱਚ ਕੋਈ ਡਿਫਰੈਂਟ ਕਰੈਕਟਰ ਹੋਵੇ ਜਿਹਨੂੰ ਆਪਾਂ ਨਿਭਾਈਏ ਤੇ ਆਪਣੇ ਆਪ ਨੂੰ ਵੀ ਚੰਗਾ ਲੱਗਦਾ।
ਜੀ।
ਸੋ ਫਸਟ ਟਾਈਮ ਮੈਂ ਇੱਕ ਪੁਲਿਸ ਆਫੀਸਰ ਦਾ ਰੋਲ ਨਿਭਾ ਰਿਹਾ।
ਤੁਹਾਨੂੰ ਹੁਣ ਲੱਗਦਾ ਕਿ ਵਾਕਈ ਪੁਲਿਸ ਦੀ ਜੌਬ ਵੀ ਔਖੀ ਹੈ?
ਨਹੀਂ ਨਹੀਂ, ਵਾਕਈ ਮੈਂ ਜਦੋਂ ਵੀ ਖੈਰ ਇਹ ਵਰਦੀ ਪਾਈ ਆ, ਹੈ ਨਾ, ਪੁਲਿਸ ਦੀ, ਤਾਂ ਇੱਕ ਵੱਖਰਾ ਤੁਹਾਨੂੰ ਚਲੋ ਇੱਕ ਪ੍ਰਾਊਡ, ਹੈ ਨਾ, ਇੱਕ ਪ੍ਰਾਊਡ ਵੀ ਹੁੰਦਾ, ਪਰ ਇੱਕ ਜ਼ਿੰਮੇਵਾਰੀ ਬਹੁਤ ਵੱਡੀ ਮੈਂ ਮਹਿਸੂਸ ਕੀਤੀ ਉਦੋਂ, ਔਰ ਮੈਂ ਸਮਝ ਪਾਇਆ ਕਿ ਕਿੰਨਾ ਪ੍ਰੈਸ਼ਰ ਹੁੰਦਾ ਇੱਕ ਆਫੀਸਰ 'ਤੇ ਜਦੋਂ ਵੀ ਕਿਸੇ ਮਤਲਬ ਸ਼ਹਿਰ ਦੇ ਵਿੱਚ ਕੋਈ ਵੀ ਕ੍ਰਾਈਮ ਹੁੰਦਾ, ਹੈ ਨਾ।
ਹਾਂਜੀ, ਸਿੰਘਮ ਵਾਲੀ ਟੌਰ ਹੈ। ਫਿਲਮ ਦੇ ਨਾਲ ਨਾਲ ਤੁਹਾਡੀ ਆਵਾਜ਼ ਵੀ ਅਸੀਂ ਸੁਣਨਾ ਚਾਹੁੰਦੇ ਹਾਂ, ਸਾਰੇ ਸੁਣਨਾ ਚਾਹੁੰਦੇ ਹਾਂ। ਕੁਛ ਮਾੜੇ ਜਿਹੇ ਦੋ ਕੁ ਲਾਈਨਾਂ ਹੋ ਜਾਣ, ਕਿਉਂਕਿ ਤੁਸੀਂ ਆਏ ਹੋ, ਅਸੀਂ ਗਾਣਾ ਨਾ ਸੁਣੀਏ, ਇੱਦਾਂ ਹੋ ਨਹੀਂ ਸਕਦਾ। ਜੀ ਜੀ।
ਕਿ ਜ਼ਿੰਦਗੀ ਅਸੂਲਾਂ ਤੋਂ ਪਿਆਰੀ ਨਹੀਂਓ ਰੱਖਦੇ, ਦੋਗਲੇ ਬੰਦੇ ਨਾ ਕਦੇ ਯਾਰੀ ਨਹੀਂਓ ਰੱਖਦੇ, ਹੌਲੇ ਕਿਰਦਾਰ ਗੱਲਾਂ ਭਾਰੀ ਨਹੀਂਓ ਰੱਖਦੇ, ਲਾਇਲਟੀ ਬਲੱਡ 'ਚ ਸਮਾਈ ਹੋਈ ਆ ਗੋਰੀਏ, ਓ ਐਵੇਂ ਨਹੀਂਓ ਜੱਟ ਦੀ ਚੜਾਈ ਹੋਈ ਆ ਗੋਰੀਏ, ਆਨਾ ਆਨਾ ਦੁਨੀਆ ਮਨਾਈ ਹੋਈ ਆ ਗੋਰੀਏ, ਜਾਣਦਾ ਜ਼ਮਾਨਾ ਸਾਰਾ ਕਹਿੰਦਿਆਂ ਕਹਾਉਂਦਿਆਂ ਦੀ ਗੱਭਰੂ ਨੇ ਗੋਡਣੀ ਲਵਾਈ ਹੋਈ ਆ ਗੋਰੀਏ।
ਕੁੜੀਆਂ ਨੂੰ ਘਰੋਂ ਬਾਹਰ ਜਾਣ ਦਾ ਮੌਕਾ ਨਹੀਂ ਮਿਲਦਾ, ਪਰ ਬੜੀਆਂ ਖੁਸ਼ਕਿਸਮਤ ਉਹ ਕੁੜੀਆਂ ਹੁੰਦੀਆਂ ਨੇ ਜਿਹੜੀਆਂ ਘਰਾਂ ਦੇ ਵਿੱਚੋਂ ਬਾਹਰ ਨਿਕਲਦੀਆਂ ਨੇ, ਮਾਪਿਆਂ ਦਾ ਨਾਮ ਰੋਸ਼ਨ ਕਰਦੀਆਂ ਨੇ। ਉਹਨਾਂ ਦੇ ਵਿੱਚੋਂ ਹੀ ਤੁਸੀਂ ਇੱਕ ਹੋ, ਤੇ ਉਹਨਾਂ ਦੇ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਆਫ ਕੋਰਸ, ਸਾਰੇ ਸਭ ਦੀ ਆਪਣੀ ਫੈਮਲੀਜ਼ ਦੀਆਂ problem, as you said, but I think ਆਪਣਾ ਇਨੀਸ਼ੀਏਟਿਵ ਲੈਣਾ ਵੀ ਜ਼ਰੂਰੀ ਹੁੰਦਾ।
ਹੂੰ ਹੂੰ
If you want to do something, ਤੇ ਫਿਰ ਉਹ ਆਪਾਂ ਨੂੰ ਆਪਣਾ ਇਨੀਸ਼ੀਏਟਿਵ ਲੈ ਕੇ ਉਹ ਆਪਾਂ ਨੂੰ ਕੰਪਲੀਟ ਕਰਨਾ ਜ਼ਰੂਰੀ ਆ, Because ਜੋ ਤੁਸੀਂ ਗੋਲ ਦੇਖਦੇ ਹੋ ਉਹਨੂੰ ਪੂਰਾ ਕਰਨਾ, that's your responsibility.
ਹੂੰ ਹੂੰ ਜੀ। ਸਤਿ ਸ਼੍ਰੀ ਅਕਾਲ ਜੀ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬੀਆ ਧੰਜਲ ਤੁਹਾਡੇ ਨਾਲ ਪ੍ਰੋਗਰਾਮ ਖਾਸ ਮੁਲਾਕਾਤ ਵਿੱਚ ਸਾਰਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ। ਤਾਂ ਬਲੂ ਵੈਨ ਮੂਵੀ ਦੇ ਸਟਾਰ ਕਾਸਟ ਟੀਮ ਸਾਡੇ ਨਾਲ ਇਸ ਵਕਤ ਮੌਜੂਦ ਹੈ ਜੀ। ਮੂਵੀ ਰਿਲੀਜ਼ ਹੋ ਚੁੱਕੀ ਹੈ CHAUPAL OTT ਤੇ, ਤੇ ਇਸ ਦੇ ਬਾਰੇ ਆਪਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਮੂਵੀ ਦੇ ਬਾਰੇ ਜੇਕਰ ਗੱਲ ਕੀਤੀ ਜਾਵੇ ਤਾਂ ਮੂਵੀ ਇੱਕ ਕ੍ਰਾਈਮ ਸੀਨ ਤੇ ਬੇਸਡ ਹੈਗੀ ਹੈ, ਤੇ ਇਸ ਦੇ ਬਾਰੇ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਨੀ ਆ। ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ ਜੀ, ਫੇਰ ਕਰਦੇ ਹਾਂ ਜੀ ਪ੍ਰੋਗਰਾਮ ਦੀ ਸ਼ੁਰੂਆਤ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ। Thank you ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਨਾਲ ਹੀ ਮੂਵੀ ਦੇ ਨਾਲ ਨਾਲ ਤੁਹਾਨੂੰ ਧੀ ਦੇ ਵਿਆਹ ਦੀਆਂ ਵੀ ਬਹੁਤ ਬਹੁਤ ਵਧਾਈਆਂ ਜੀ।
thank you ਜੀ, ਬਹੁਤ ਬਹੁਤ ਮਿਹਰਬਾਨੀ।
ਤੁਹਾਨੂੰ ਦੇਖ ਕੇ ਲੱਗਦਾ ਨਹੀਂ ਤੁਸੀਂ ਧੀ ਵਿਆਹੀ ਹੋਈ ਹੈ ਜੀ। ਤੇ ਨਾਲ ਹੀ ਮੂਵੀ ਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੀ। ਮੂਵੀ ਦਾ ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ? ਕਿਉਂਕਿ ਤੁਸੀਂ ਇਸ ਹੋਰ ਤਰ੍ਹਾਂ ਦੀਆਂ ਵੀ ਮੂਵੀਆਂ ਕੀਤੀਆਂ ਨੇ, ਜਿਵੇਂ ਕਾਮੇਡੀ ਸੀਨਸ, ਇਸ ਮੂਵੀ ਦੇ ਵਿੱਚ ਥੋੜਾ ਕ੍ਰਾਈਮ ਸੀਨ ਹੈਗਾ ਆ ਤੇ ਤੁਸੀਂ ਨਾ ਪੁਲਿਸ ਦਾ ਕਿਰਦਾਰ ਨਿਭਾਇਆ, ਕਿਵੇਂ ਦਾ ਮਹਿਸੂਸ ਹੋਇਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ, ਕਿਉਂਕਿ ਮੈਂ ਹਮੇਸ਼ਾ ਕੋਸ਼ਿਸ਼ ਕੀਤੀ ਆ, ਜਿਹੜੀਆਂ ਪਹਿਲਾਂ ਵੀ ਆਪਾਂ ਫਿਲਮਾਂ ਕੀਤੀਆਂ, ਕਿ ਕੁਛ ਡਿਫਰੈਂਟ, ਹਰੇਕ ਫਿਲਮ ਦੇ ਵਿੱਚ ਕੋਈ ਡਿਫਰੈਂਟ ਕਰੈਕਟਰ ਹੋਵੇ ਜਿਹਨੂੰ ਆਪਾਂ ਨਿਭਾਈਏ ਅਤੇ ਆਪਣੇ ਆਪ ਨੂੰ ਵੀ ਚੰਗਾ ਲੱਗਦਾ।
ਜੀ।
ਸੋ ਫਸਟ ਟਾਈਮ ਮੈਂ ਇੱਕ ਪੁਲਿਸ ਆਫਿਸਰ ਦਾ ਰੋਲ ਨਿਭਾ ਰਿਹਾ ਔਰ ਮੈਨੂੰ ਖੁਦ ਨੂੰ ਜਿਹੜੀਆਂ ਇੱਦਾਂ ਦੀਆਂ ਸਸਪੈਂਸ ਥ੍ਰਿਲਰ ਫਿਲਮਾਂ ਨੇ, ਹੈ ਨਾ, ਉਹ ਬੜੀਆਂ ਚੰਗੀਆਂ ਲੱਗਦੀਆਂ ਕਿ ਜਿਨ੍ਹਾਂ ਦੀ ਆਪਾਂ ਬੈਠ ਕੇ ਮਤਲਬ ਇਹ ਲੱਗਦਾ ਹੁੰਦਾ ਕਿ ਅੱਗੇ ਪਤਾ ਨਹੀਂ ਕੀ ਹੋਣਾ ਜਾਂ ਕੀ ਹੋਊਗਾ।
ਜੀ। ਜੀ। ਜੀ ਜੀ।
ਸੋ ਹੁਣ ਇਹ ਉਸੇ ਤਰ੍ਹਾਂ ਦਾ ਸਬਜੈਕਟ ਅਸੀਂ ਆਪ ਕੀਤਾ, ਸੋ ਉਹ ਹੁਣ ਹੋਰ ਵੀ ਚੰਗਾ ਲੱਗਿਆ ਜਦੋਂ ਆਪ ਉਸੇ ਤਰ੍ਹਾਂ ਦੇ ਕਰੈਕਟਰ ਪਲੇ ਕੀਤੇ ਅਤੇ ਉੱਦਾਂ ਦੀ ਮਤਲਬ ਸਟੋਰੀ ਹੈਗੀ ਆ, ਸੋ ਵਧੀਆ ਲੱਗਿਆ।
ਹੂੰ। ਜੀ। ਜੀ। ਜੀ, ਹੁਣ ਪੁਲਿਸ ਵਾਲੇ ਤੁਸੀਂ ਇਸ ਮੂਵੀ 'ਚ ਬਣੇ ਆ, ਤਾਂ ਹੁਣ ਤੁਹਾਨੂੰ ਲੱਗਦਾ ਕਿ ਪੰਜਾਬ ਪੁਲਿਸ ਦੇ ਕੰਮ ਬੜੇ ਔਖੇ ਆ? ਕਿਉਂਕਿ ਇਸ ਦੇ ਵਿੱਚ ਤੁਸੀਂ ਜਿੱਦਾਂ ਕਿਸੇ ਦਾ ਮਰਡਰ ਹੋਇਆ ਹੁੰਦਾ ਹੈ ਤਾਂ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹੁੰਦੇ ਆ, ਇਸ ਤਰ੍ਹਾਂ ਦੇ ਸੀਨ ਆ ਜਾਂਦੇ ਆ, ਮੋਸਟਲੀ ਰਿਐਲਿਟੀ 'ਚ ਦੇ ਵਿੱਚ ਵੀ ਹੁੰਦੇ ਆ।
ਜੀ।
ਤੁਹਾਨੂੰ ਹੁਣ ਲੱਗਦਾ ਕਿ ਵਾਕਈ ਪੁਲਿਸ ਦੀ ਜੌਬ ਵੀ ਔਖੀ ਹੈ?
ਨਹੀਂ ਨਹੀਂ, ਵਾਕਈ ਮੈਂ ਜਦੋਂ ਵੀ ਖੈਰ ਇਹ ਵਰਦੀ ਪਾਈ ਆ, ਹੈ ਨਾ, ਪੁਲਿਸ ਦੀ, ਤਾਂ ਇੱਕ ਵੱਖਰਾ ਤੁਹਾਨੂੰ ਚਲੋ ਇੱਕ ਪ੍ਰਾਊਡ, ਹੈ ਨਾ, ਇੱਕ ਪ੍ਰਾਊਡ ਵੀ ਹੁੰਦਾ, ਪਰ ਇੱਕ ਜ਼ਿੰਮੇਵਾਰੀ ਬਹੁਤ ਵੱਡੀ ਮੈਂ ਮਹਿਸੂਸ ਕੀਤੀ ਉਦੋਂ, ਔਰ ਮੈਂ ਸਮਝ ਪਾਇਆ ਕਿ ਕਿੰਨਾ ਪ੍ਰੈਸ਼ਰ ਹੁੰਦਾ ਇੱਕ ਆਫਿਸਰ 'ਤੇ ਜਦੋਂ ਵੀ ਕਿਸੇ ਮਤਲਬ ਸ਼ਹਿਰ ਦੇ ਵਿੱਚ ਕੋਈ ਵੀ ਕ੍ਰਾਈਮ ਹੁੰਦਾ, ਹੈ ਨਾ, ਕੋਈ ਵਾਰਦਾਤ ਹੁੰਦੀ ਆ, ਤਾਂ ਉਹ ਸਭ ਤੋਂ ਪਹਿਲਾਂ ਉਹਦੀ ਜ਼ਿੰਮੇਵਾਰੀ ਜਿਹੜਾ ਉਸ ਏਰੀਏ ਦਾ ਜਾਂ ਉਸ ਇਲਾਕੇ ਦਾ, ਉਸ ਸ਼ਹਿਰ ਦਾ ਜਿਹੜਾ ਮੁਖੀ ਹੈਗਾ ਜਾਂ ਫਿਰ ਉਹ ਥਾਣੇ ਦਾ ਜਿਹੜਾ ਮੁਖੀ ਹੈਗਾ, ਉਹਦੇ ਉੱਪਰ ਆਉਂਦੀ ਆ।
ਹਾਂਜੀ। ਸਿੰਘਮ ਵਾਲੀ ਟੌਰ ਹੈ। ਹੂੰ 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 ਹੂੰ। ਜੀ। ਹੂੰ ਹੂੰ। ਜੀ।
ਔਰ ਉਹਦੇ ਤੋਂ ਵੱਡੇ ਆਫਿਸਰਾਂ ਦਾ ਉਹਦੇ 'ਤੇ ਕਿੰਨਾ ਪ੍ਰੈਸ਼ਰ ਹੁੰਦਾ ਉਸ ਕੇਸ ਨੂੰ ਸੋਲਵ ਕਰਨ ਲਈ, ਜਾਂ ਲੋਕਾਂ ਦਾ ਕਿੰਨਾ ਪ੍ਰੈਸ਼ਰ ਹੁੰਦਾ ਕਿ ਤੁਸੀਂ ਇਹਦੇ 'ਤੇ ਕੀ ਕਰ ਰਹੇ ਹੋ ਕੇਸ 'ਤੇ, ਮੀਡੀਆ ਦਾ ਕਿੰਨਾ ਪ੍ਰੈਸ਼ਰ ਹੁੰਦਾ, ਔਰ ਫਿਰ ਪੋਲੀਟੀਕਲ ਵੀ ਪ੍ਰੈਸ਼ਰ ਪੈਂਦੇ ਆ।
ਜੀ। ਹੂੰ ਹੂੰ। ਜੀ ਜੀ ਜੀ। ਹੂੰ ਹੂੰ।
ਸੋ ਮਤਲਬ ਮੈਨੂੰ ਲੱਗਿਆ ਇਹ ਕਰੈਕਟਰ ਪਲੇ ਕਰਕੇ ਕਿ ਪੁਲਿਸ ਦੀ ਜੋਬ ਬਹੁਤ ਟਫ ਆ, ਇੰਨਾ ਈਜ਼ੀ ਕੰਮ ਨਹੀਂ ਹੈ ਜਿੰਨਾ ਦੇਖਣ ਨੂੰ ਲੱਗਦਾ ਦੂਰੋਂ।
ਜੀ ਜੀ, ਬਿਲਕੁਲ। ਤੇ ਅਮਨ ਜੀ, ਤੁਸੀਂ ਵੀ ਇਸ ਮੂਵੀ ਦੇ ਵਿੱਚ ਕੰਮ ਕੀਤਾ ਹੈ, ਪਹਿਲਾਂ ਤਾਂ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
It was really good.
ਹੂੰ ਹੂੰ।
ਬਹੁਤ ਸੋਹਣਾ ਸੀਗਾ ਐਕਸਪੀਰੀਅੰਸ ਮੇਰਾ।
ਜੀ।
ਐਂਡ ਆਫ ਕੋਰਸ ਸਰ ਦੇ ਨਾਲ ਹੋਵੇ ਤਾਂ ਨਾਲੇ ਸਾਡੀ ਟੀਮ ਹੀ ਬਹੁਤ ਸੋਹਣੀ ਸੀਗੀ, ਸਾਰਿਆਂ ਨੇ ਬਹੁਤ ਸੋਹਣਾ ਆਪਣਾ ਆਪਣਾ ਕੰਮ ਵਧੀਆ ਕੀਤਾ ਐਂਡ ਸਾਰਿਆਂ ਨੇ ਵਧੀਆ ਇੰਜੋਏ ਕੀਤਾ ਕੰਮ ਕਰਦੇ ਹੋਏ।
ਜੀ। ਜੀ ਜੀ। ਜੀ ਜੀ, ਕਿੰਨਾ ਕੁ ਬਲੈਸਡ ਮਹਿਸੂਸ ਕਰਦੇ ਹੋ, ਕਿਉਂਕਿ ਕੁੜੀਆਂ ਨੂੰ ਇੰਨੀ ਛੇਤੀ ਇੱਦਾਂ ਦੇ ਮੌਕੇ ਨਹੀਂ ਮਿਲਦੇ ਹੈਗੇ। ਤੁਸੀਂ ਮੂਵੀ ਬਣਾਉਂਦੇ, ਲੋਕੀ ਤੁਹਾਨੂੰ ਜਾਣਦੇ, ਪਿਆਰ ਕਰਦੇ ਹੈਗੇ ਹੈ, ਤੇ ਤੁਹਾਡੇ ਪਿੱਛੇ ਸਪੋਰਟ ਸਭ ਤੋਂ ਜ਼ਿਆਦਾ ਕਿਹਦੀ ਹੈ ਕਿ ਹਾਂ ਬਈ ਜਿੱਦਾਂ ਮਾਂ-ਬਾਪ ਦੀ ਹੋ ਜਾਂਦੀ ਹੈ, ਫਰੈਂਡਸ ਦੀ ਹੋ ਜਾਂਦੀ ਹੈ, ਕਿ ਸਭ ਤੋਂ ਜ਼ਿਆਦਾ ਤੁਹਾਨੂੰ ਕਿਹਨੇ ਸਪੋਰਟ ਕੀਤੀ ਹੈ ਕਿ ਬਣ ਕੁਛ, ਦਿਖਾ ਆਪਣੇ ਆਪ ਨੂੰ?
ਮਮ।
ਜੀ।
ਹਾਂਜੀ, ਫੈਮਿਲੀ ਦਾ ਆਬਵੀਅਸਲੀ ਸਪੋਰਟ ਹੁੰਦਾ ਆ, ਸਭ ਦੀ ਫੈਮਲੀਜ਼ ਹੀ ਕਰਦੇ ਨੇ, ਬਟ ਮੇਰੀ ਫੈਮਿਲੀ ਦੇ ਵਿੱਚ ਮੇਰੀ ਮੰਮਾ ਦਾ ਬੜਾ ਵੱਡਾ ਕਿਰਦਾਰ ਆ ਮੈਨੂੰ ਮੇਰੇ ਪਿੱਛੇ, ਤੇ ਉਹ ਹਮੇਸ਼ਾ ਉਹਨਾਂ ਨੇ ਸਪੋਰਟ ਕੀਤਾ ਆ।
ਹੂੰ ਹੂੰ। ਜੀ ਜੀ।
ਐਂਡ ਸਭ ਤੋਂ ਜ਼ਿਆਦਾ ਖੁਸ਼ੀ ਉਹਨਾਂ ਨੂੰ ਇਹੀ ਹੁੰਦੀ ਆ ਵੀ ਮੈਂ ਬਾਕੀ ਵੀ ਕੰਮ ਕਰਾਂ, ਬਟ ਪੰਜਾਬ 'ਚ ਜੋ ਕੰਮ ਕਰਦੀ ਆ ਤੇ ਉਹਨਾਂ ਨੂੰ ਉਹਦੀ ਜ਼ਿਆਦਾ ਖੁਸ਼ੀ ਹੁੰਦੀ ਆ।
ਜੀ ਬਿਲਕੁਲ। ਤੇ ਗੁਰਪ੍ਰੀਤ ਜੀ, ਤੁਸੀਂ ਵੀ ਇਸ ਮੂਵੀ ਦੇ ਵਿੱਚ ਕੰਮ ਕੀਤਾ ਹੈ, ਮੂਵੀ ਦੇ ਵਿੱਚ ਤੁਹਾਡੀ ਵਹੁਟੀ ਗਵਾਚ ਗਈ ਹੈ, ਤੇ ਉਹ ਤੇ ਚਲੋ ਲੱਭੀ ਜਾਂ ਨਹੀਂ, ਉਹ ਮੂਵੀ ਦੇਖ ਕੇ ਲੋਕੀ ਆਪ ਹੀ ਹੈ ਨਾ ਦੱਸਣਗੇ ਕਮੈਂਟ ਕਰਕੇ। ਤੇ ਤੁਹਾਨੂੰ ਕਿਵੇਂ ਦਾ ਲੱਗਾ ਮੂਵੀ ਦੇ ਵਿੱਚ ਕੰਮ ਕਰਕੇ?
ਮੈਂ ਗਰੇਵਾਲ ਸਾਹਿਬ ਨਾਲ ਮੈਂ ਪਹਿਲਾਂ ਵੀ ਇੱਕ ਫਿਲਮ ਵਿੱਚ ਕੰਮ ਕਰ ਚੁੱਕਿਆ ਔਰ ਅਸੀਂ ਉਹਦੇ ਵਿੱਚ ਵੀ ਬਹੁਤ ਸੋਹਣਾ ਉਹਨਾਂ ਨਾਲ ਮਿਲ ਕੇ ਦੋਸਤੀ ਹੋਈ ਇਹਨਾਂ ਨਾਲ।
ਜੀ ਜੀ।
ਫਿਰ ਇਹਨਾਂ ਨੇ ਮੈਨੂੰ ਇਸ ਫਿਲਮ ਦੇ ਵਿੱਚ ਵੀ ਮੌਕਾ ਦਿੱਤਾ।
ਹੂੰ ਹੂੰ।
ਮੈਂ thanks ਕਰਦਾ ਗਰੇਵਾਲ ਸਾਹਿਬ ਦਾ ਔਰ ਵਧੀਆ ਲੱਗਿਆ, ਕਿਉਂਕਿ ਜਦੋਂ ਵੀ ਅਸੀਂ ਜਿਹੜਾ ਸਾਡਾ ਕਿੱਤਾ ਹੈ, ਜਦੋਂ ਅਸੀਂ ਉਹਨੂੰ ਕਰਦੇ ਹਾਂ ਤਾਂ ਉਹ ਸਾਨੂੰ ਚੰਗਾ ਲੱਗਦਾ ਔਰ ਬਹੁਤ ਅੱਛਾ ਸੀ।
ਜੀ। ਹੂੰ ਹੂੰ। ਬਿਲਕੁਲ। ਤੇ ਜਿਵੇਂ ਕਿ ਇਹਦੇ ਵਿੱਚ ਮੂਵੀ ਦੇ ਵਿੱਚ ਸੀਰੀਅਸ ਵੀ ਹੈਗੀ ਹੈ ਮੂਵੀ ਥੋੜ੍ਹੀ ਜਿਹੀ, ਕਿਉਂਕਿ ਆਪਾਂ ਕਤਲ ਦਾ ਜਦੋਂ ਇਨਵੈਸਟੀਗੇਸ਼ਨ ਕਰਦੇ ਹਾਂ, ਥੋੜ੍ਹਾ ਜਿਹਾ ਕਾਮੇਡੀ ਸੀਨਸ ਵੀ ਵਿੱਚ ਪਾਏ ਹੋਏ ਹੈ। ਇਹ ਦਰਸ਼ਕਾਂ ਦੀ ਡਿਮਾਂਡ ਨੂੰ ਦੇਖਦੇ ਹੋਏ ਪਾਏ ਆ ਕਿ ਥੋੜ੍ਹੇ ਜਿਹੇ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਮੂਵੀਜ਼ ਦੇ ਵਿੱਚ ਹੋਣੀਆਂ ਚਾਹੀਦੀਆਂ, ਜਾਂ ਵੈਸੇ ਹੀ ਤੁਸੀਂ ਇਸ ਤਰ੍ਹਾਂ ਦੀ ਮੂਵੀ ਬਣਾਈ ਹੈ?
ਨਹੀਂ, ਡਿਮਾਂਡ ਮਤਲਬ ਇਹ ਨਹੀਂ ਕਿ ਜ਼ਬਰਦਸਤੀ ਅਸੀਂ ਵਿੱਚ ਕਾਮੇਡੀ ਪਾਤੀ, ਔਰ ਉਹ ਤਾਂ ਕਿਉਂਕਿ ਇੱਕ ਥਾਣੇ ਦਾ ਜਿਹੜਾ ਚੱਲ ਰਿਹਾ ਮਾਹੌਲ, ਉਹ ਇਹੀ ਸਾਡੇ ਜਿਹੜੇ ਡਾਕਟਰ ਸਾਹਿਬ ਨੇ ਲਿਖੀ ਆ ਜਾਂ ਸਾਡੇ ਡਾਇਰੈਕਟਰ ਨੇ, ਉਹਨਾਂ ਦੇ ਮਾਇੰਡ 'ਚ ਵੀ ਇਹੀ ਸੀਗਾ।
ਹੂੰ ਹੂੰ।
ਮੈਨੂੰ ਵੀ ਇਹ ਲੱਗਦਾ ਸੀ ਕਿ ਥਾਣੇ ਦੇ ਵਿੱਚ ਇੱਕ ਚਲੋ ਇੱਕ ਮਰਡਰ ਦੀ ਇਨਵੈਸਟੀਗੇਸ਼ਨ ਆ ਜਾਂ ਕਤਲ ਹੋ ਗਿਆ ਜਾਂ ਹੋਰ ਵਾਰਦਾਤ ਹੋਈ ਆ, ਉਹਦੀ ਤਾਂ ਚੱਲ ਹੀ ਰਹੀ ਆ, ਪਰ ਥਾਣੇ ਦਾ ਇੱਕ ਆਪਣਾ ਮਾਹੌਲ ਵੀ ਹੁੰਦਾ, ਉੱਥੇ ਹਰ ਟਾਈਪ ਦਾ ਬੰਦਾ ਆਉਂਦਾ, ਹੋਰ ਵੀ ਐਕਟੀਵਿਟੀਜ਼ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ।
ਹੂੰ ਹੂੰ। ਹੂੰ ਹੂੰ। ਜੀ ਬਿਲਕੁਲ।
ਸੋ ਇਸੇ ਤਰ੍ਹਾਂ ਹੁਣ ਕਿਸੇ ਦੀ ਜਨਾਨੀ ਭੱਜ ਗਈ ਤੇ ਆਉਣਾ ਤਾਂ ਉਹਨੇ ਵੀ ਥਾਣੇ ਹੀ ਆ, ਹੈ ਨਾ, ਉੱਥੇ ਚਾਹੇ ਮਰਡਰ ਹੋਇਆ ਵੀ ਹੋਵੇ, ਹੈ ਨਾ।
<laughs> ਹਾਂਜੀ।
ਸੋ ਇੱਕ ਚੰਗੀ ਗੱਲ ਆ ਕਿ ਇਸ ਫਿਲਮ 'ਚ ਜਿੰਨੇ ਵੀ ਕਰੈਕਟਰ ਨੇ ਸਾਰੇ ਬਹੁਤ, ਗੁਰਪ੍ਰੀਤ ਹੋਰੀ ਬਹੁਤ ਅੱਛੇ ਐਕਟਰ ਨੇ ਔਰ ਅਮਨ ਹੋਰੀ ਬਕਾਇਦਾ, ਹੈ ਨਾ, ਇਹਨਾਂ ਨੇ ਬਹੁਤ ਕੰਮ ਕੀਤਾ ਬੰਬੇ ਵੀ, ਔਰ ਹੋਰ ਇਹਦੇ 'ਚ ਦਿਲਾਵਰ ਸਿੱਧੂ ਹੋਰੀ ਨੇ ਜਾਂ ਰਾਜ ਧਾਲੀਵਾਲ ਜੀ, ਹੋਰ ਵੀ ਜਿੰਨੇ ਵੀ ਐਕਟਰ ਹੈਗੇ ਆ, ਮਤਲਬ ਪ੍ਰੋਪਰ ਜਿਹੜੇ ਜਿਨ੍ਹਾਂ ਨੂੰ ਕੋਈ ਵੀ ਆਪਾਂ ਕੋਈ ਕਰੈਕਟਰ ਦੇ ਦਿਓ ਤਾਂ ਉਹਨੂੰ ਬਖੂਬੀ ਨਿਭਾ ਸਕਦੇ ਆ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਜੀ
ਸੋ ਅਸੀਂ ਸਾਡੀ ਕੋਸ਼ਿਸ਼ ਰਹੀ ਹੈ ਕਿ ਪ੍ਰੋਪਰ ਜਿਹੜਾ ਬੰਦਾ ਵਧੀਆ ਐਕਟ ਕਰ ਸਕਦਾ ਔਰ ਕਰੈਕਟਰਾਂ ਦੇ ਮੁਤਾਬਕ ਜਿਹੜਾ ਉਹਦੇ 'ਤੇ ਢੁਕਦਾ, ਉਹਦੇ ਢੰਗ ਨਾਲ ਅਸੀਂ ਚੁਣੀਏ ਉਹਨਾਂ ਨੂੰ।
ਬਿਲਕੁਲ। ਤੇ ਰਵਿੰਦਰ ਗਰੇਵਾਲ ਇੱਕ ਅਜਿਹਾ ਨਾਮ ਹੈ, ਕੋਈ ਵੀ ਵਿਆਹ ਸ਼ਾਦੀ ਹੋਵੇ ਤੁਹਾਡੇ ਗਾਣੇ ਨਾ ਵੱਜਣ ਇੱਦਾਂ ਹੋ ਹੀ ਨਹੀਂ ਸਕਦਾ, ਹੈ ਨਾ?
ਹੂੰ ਹੂੰ ਹੂੰ
ਤੇ ਤੁਸੀਂ ਪਹਿਲਾਂ ਆਪਣੇ ਆਪ ਨੂੰ ਤੁਸੀਂ ਸਿੰਗਿੰਗਸ ਦੇ ਵਿੱਚ ਆਏ, ਫਿਰ ਤੁਸੀਂ ਫਿਲਮਾਂ ਦੇ ਵਿੱਚ ਆਏ ਤੇ ਫਿਰ ਹੁਣ ਫਿਲਮਾਂ ਪ੍ਰੋਡਿਊਸ ਵੀ ਕਰ ਰਹੇ ਹੋ ਤੁਸੀਂ। ਕਿਵੇਂ ਤੁਸੀਂ ਮਤਲਬ ਮਹਿਸੂਸ ਕਰਦੇ ਹੋ ਕਿ ਪੌੜੀ ਪੌੜੀ ਚੜ੍ਹਨਾ ਤੇ ਫਿਰ ਅੱਗੇ ਵਧਣਾ, ਹਾਲੇ ਤੱਕ ਉਸੇ ਤਰ੍ਹਾਂ ਮਿਹਨਤ ਤੁਹਾਡੀ ਬਰਕਰਾਰ ਹੈਗੀ ਹੈ, ਕਿਵੇਂ ਮਹਿਸੂਸ ਕਰਦੇ ਹੋ ਇਹਨਾਂ ਚੀਜ਼ਾਂ ਨੂੰ?
ਹੂੰ। ਉਹਨੇ ਮਹਿਸੂਸ ਤਾਂ ਵਧੀਆ ਹੀ ਕਰਦੇ ਆ ਔਰ ਮੈਨੂੰ ਲੱਗਦਾ ਕਿ ਬੰਦੇ ਨੂੰ ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ।
ਜੀ।
ਕਹਿੰਦੇ ਖੜੇ ਪਾਣੀ ਵੀ ਗੰਧਲੇ ਹੋ ਜਾਂਦੇ ਆ, ਹਨਾ, ਜਿਹੜਾ ਤੁਰਦਾ ਰਵੇ ਉਹੀ ਠੀਕ ਆ।
ਹੂੰ ਹੂੰ। ਹੂੰ ਹੂੰ।
ਔਰ ਇਸ ਚੀਜ਼ 'ਚ ਇੰਟਰਸਟ ਆ, ਔਰ ਮੈਨੂੰ ਲੱਗਦਾ ਪਹਿਲਾਂ ਗਾਇਕੀ 'ਚ ਸੀਗੇ ਅਤੇ ਗਾਇਕੀ ਔਰ ਫਿਲਮਾਂ ਬੜਾ ਆਪਸ 'ਚ ਮਤਲਬ ਇੱਕ ਉਸੀ ਮਤਲਬ ਇੱਕੋ ਹੀ ਗੱਲ ਹੈਗੀ ਆ, ਮੈਨੂੰ ਲੱਗਦਾ ਇਹ ਉਹਦੇ ਤੋਂ ਅਗਲਾ ਸਟੈਪ ਹੋ ਜਾਂਦਾ।
ਹੂੰ ਹੂੰ। ਹੂੰ ਹੂੰ।
ਔਰ ਸ਼ੁਰੂ ਤੋਂ ਐਕਟਿੰਗ ਦਾ ਸ਼ੌਕ ਵੀ ਰਿਹਾ ਨਾ, ਹੁਣ ਨਾਲ ਨਾਲ ਇਹ ਵੀ, ਔਰ ਮੈਨੂੰ ਹੁੰਦਾ ਕਿ ਅਲੱਗ-ਅਲੱਗ ਸਬਜੈਕਟ ਦੇ ਉੱਤੇ ਕੰਮ ਹੋਣਾ ਚਾਹੀਦਾ।
ਹੂੰ ਹੂੰ।
ਹੁਣ OTT ਨੇ ਖੈਰ ਇਹ ਕੰਮ ਥੋੜ੍ਹਾ ਈਜ਼ੀ ਕਰਤਾ ਕਿ ਹੁਣ ਬੜੇ ਡਿਫਰੈਂਟ ਡਿਫਰੈਂਟ ਸਬਜੈਕਟ ਜਿਹੜੇ ਉਹ ਪੰਜਾਬੀ ਦੇ ਵਿੱਚ ਬਣ ਰਹੇ ਆ ਔਰ ਬਣਨੇ ਵੀ ਚਾਹੀਦੇ ਆ, ਇੰਡਸਟਰੀ ਲਈ ਚੰਗੀ ਗੱਲ ਆ ਔਰ ਚੰਗਾ ਲੱਗਦਾ।
ਬਿਲਕੁਲ। ਹੂੰ ਹੂੰ।
ਔਰ ਮੈਂ ਚਾਹੂੰਗਾ ਕਿ ਆਉਣ ਵਾਲੇ ਟਾਈਮ 'ਚ ਵੀ ਅਸੀਂ ਅਲੱਗ-ਅਲੱਗ ਸਬਜੈਕਟ ਦੇ ਉੱਤੇ ਕੰਮ ਕਰੀਏ।
ਬਿਲਕੁਲ। ਤੇ ਤੁਸੀਂ ਸਿੰਗਿੰਗ ਲਾਈਨ ਨੂੰ ਅੱਛਾ ਮੰਨਦੇ ਹੋ ਜ਼ਿਆਦਾ ਜਾਂ ਐਕਟਿੰਗ ਲਾਈਨ ਨੂੰ, ਜਾਂ ਦੋਨੋਂ ਨੂੰ ਤੁਸੀਂ ਨਾਲ ਨਾਲ ਲੈ ਕੇ ਚੱਲਦੇ ਹੋ ਹਮੇਸ਼ਾ?
ਨਹੀਂ, ਦੇਖੋ ਲਾਈਨ ਤਾਂ ਕੋਈ ਵੀ ਨਹੀਂ ਮਾੜੀ, ਮਤਲਬ ਸਿੰਗਿੰਗ ਤਾਂ ਚਲੋ ਮੇਰਾ ਪਹਿਲਾ ਹੈ ਨਾ, ਸਭ ਤੋਂ ਮਤਲਬ ਪਹਿਲਾ ਪਿਆਰ ਆ, ਮੈਂ ਉੱਥੋਂ ਹੀ ਸ਼ੁਰੂ ਹੋਇਆ ਔਰ ਸਾਰਾ ਕੁਛ ਦਿੱਤਾ ਸਿੰਗਿੰਗ ਨੇ ਹੀ ਆ, ਪਹਿਚਾਣ ਸਿੰਗਿੰਗ ਨੇ ਦਿੱਤੀ ਆ।
ਹੂੰ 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 ਹੂੰ
ਅਤੇ ਐਕਟਿੰਗ ਆਪਣੇ ਆਪ ਦੇ ਵਿੱਚ ਬਹੁਤ ਮਤਲਬ ਵਧੀਆ ਚੀਜ਼ ਆ, ਤੁਹਾਨੂੰ ਆਪਣੇ ਆਪ ਨੂੰ ਮਾਰ ਕੇ ਕਿਸੇ ਹੋਰ ਕਰੈਕਟਰ ਨੂੰ ਜਿਉਣਾ ਪੈਂਦਾ ਨਾ, ਜੇ ਤੁਸੀਂ ਸਮਝਦੇ ਹੋ ਇਸ ਚੀਜ਼ ਨੂੰ।
ਹੂੰ ਹੂੰ ਜੀ।
ਸੋ ਇਹਦੇ 'ਚ ਆਪਣਾ ਮਜ਼ਾ ਹੈਗਾ। ਸੋ ਸਿੰਗਿੰਗ ਦਾ ਆਪਦਾ ਮਤਲਬ ਦੋਨਾਂ ਨੂੰ ਕੰਪੇਅਰ ਨਹੀਂ ਕੀਤਾ ਜਾ ਸਕਦਾ, ਬਟ ਮੈਂ ਦੋਨਾਂ ਦੇ ਵਿੱਚ ਹੀ ਬਹੁਤ ਇੰਜੋਏ ਕਰਦਾ।
ਜੀ।
ਮੈਂ ਉਹਦੇ ਤੇ ਗੱਲ ਕਰਨਾ ਇਸੇ ਗੱਲ ਤੇ ਕਿ ਇੱਕ ਕਲਾਕਾਰ ਆ, ਕਲਾਕਾਰ ਵਰਸਟਾਈਲ ਆ, ਸਾਡੇ ਵਿੱਚ
ਜੀ ਜੀ। ਹਾਂਜੀ। ਹੂੰ ਹੂੰ
ਹੂੰ ਹੂੰ
ਬੈਠੇ ਆ, ਉਹ ਕਿੱਤਾ ਚਾਹੇ ਉਹ ਸਿੰਗਿੰਗ ਆ ਚਾਹੇ ਉਹ ਐਕਟਿੰਗ ਆ,
ਜੀ।
ਹੂੰ।
ਤੇ ਉਹ ਵਰਸਟਾਈਲ ਆ ਤੇ ਵਰਸਟਾਈਲ ਗਰੇਵਾਲ ਸਾਹਿਬ ਹੈਗੀ ਆ।
ਹੂੰ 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 ਜੀ।
<laughs> So sweet.
ਜੀ, ਤੇ ਅਮਨ ਜੀ, ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਾਂਗੀ ਇਸ ਮੂਵੀ ਦੇ ਬਾਰੇ ਕਿ ਹਮੇਸ਼ਾ ਹੀ ਜਦੋਂ ਵੀ ਮੂਵੀ ਜਦੋਂ ਆਪਾਂ ਸ਼ੂਟ ਕਰਦੇ ਹਾਂ, ਕੋਈ ਨਾ ਕੋਈ ਐਸੀ ਮੂਵੀ ਤਾਂ ਯਾਦ ਬਣ ਜਾਂਦੀ ਹੈਗੀ ਆ ਜਿਹੜੀ ਤੁਹਾਨੂੰ ਲਾਈਫ ਟਾਈਮ ਯਾਦ ਰਹਿ ਜਾਂਦੀ ਹੈ ਕਿ ਜਦੋਂ ਅਸੀਂ ਇਹ ਮੂਵੀ ਸ਼ੂਟ ਕੀਤੀ ਸੀਗੀ ਉਸ ਵਕਤ ਇੱਦਾਂ ਹੋਇਆ ਸੀਗਾ।
ਹਮ।
ਤਾਂ ਕਈ ਵਾਰ ਨਾ ਹਾਸੇ ਵਾਲੀਆਂ ਚੀਜ਼ਾਂ ਵੀ ਹੋ ਜਾਂਦੀਆਂ, ਰਾਤ ਨੂੰ ਬੰਦਾ ਸੁੱਤਾ ਪਿਆ ਹੱਸਣ ਲੱਗ ਜਾਂਦਾ ਯਾਦ ਕਰਕੇ। ਤੇ ਤੁਹਾਡੇ ਨਾਲ ਵੀ ਕੋਈ ਇੱਦਾਂ ਦਾ ਸੀਨ ਹੋਇਆ ਜਿਹੜਾ ਤੁਹਾਨੂੰ ਹਜੇ ਵੀ ਯਾਦ ਹੈ ਕਿ ਉਹ ਤੁਹਾਨੂੰ ਭੁੱਲ ਹੀ ਨਹੀਂ ਸਕਦਾ ਲਾਈਫ ਟਾਈਮ ਲਈ?
ਹਾਂਜੀ, ਜਦੋਂ ਅਸੀਂ ਸ਼ੂਟ ਕਰ ਰਹੇ ਸੀਗੇ, ਜੰਗਲ ਦਾ ਸੀਨ ਸੀਗਾ, ਹਾਂ, ਨਾਈਟ ਦਾ ਸੀਨ ਸ਼ੂਟ ਕਰ ਰਹੇ ਸੀਗੇ ਐਂਡ ਆਪਣੀ ਟੀਮ ਦਾ ਇੱਕ <laughs> ਮੈਂਬਰ ਆ ਜਿਨ੍ਹਾਂ ਦਾ ਫੋਨ ਸੀਨ ਦੇ ਵਿੱਚ ਮੈਂ ਯੂਜ਼ ਕਰ ਰਹੀ ਸੀਗੀ ਐਂਡ ਉਹਨਾਂ ਦੀ I think ਫਿਓਂਸੀ ਆ ਮੇਬੀ, ਉਹਨਾਂ ਦਾ ਕਾਲ ਆ ਰਿਹਾ ਸੀਗਾ ਐਂਡ ਮੈਂ ਐਵੇਂ ਹੀ ਚੱਕ ਲਿਆ।
ਜੀ ਜੀ। ਹੂੰ ਹੂੰ ਜੀ ਜੀ। ਹੂੰ ਹੂੰ <laughs> ਤੁਸੀਂ ਤੇ ਕਲੇਸ਼ ਕਰਾਤਾ।
ਮੈਂ ਨਾਰਮਲੀ ਗੱਲ ਕੀਤੀ ਐਂਡ ਹਾਂ,
ਤਾਂ ਹੁਣ ਤੁਸੀਂ ਸਮਝ ਹੀ ਸਕਦੇ ਹੋ ਵੀ ਗਾਂਹ ਹੋਇਆ ਕੀ ਹੋਣਾ ਫਿਰ।
ਉਹ ਫਿਰ ਜੋ ਹੋਇਆ ਉਹਨੇ ਸੰਭਾਲਿਆ। ਫਿਰ ਜਦੋਂ ਪੈਕਅਪ ਹੋਣ ਦੀ ਵਾਰੀ ਮੈਨੂੰ ਪਤਾ ਚੱਲਿਆ ਵੀ ਹਜੇ ਮੁੰਡਾ ਕੋਨੇ 'ਚ ਜਾ ਜਾ ਕੇ ਗੱਲਾਂ ਕਰ ਰਿਹਾ। ਫਿਰ ਮੈਂ ਕਿਹਾ ਮੇਰੀ ਗੱਲ ਕਰਾ ਦਿਓ, ਮੈਂ ਬੋਲ ਦਿੰਦੀ ਹਾਂ ਵੀ ਮੈਂ ਨਾਰਮਲੀ ਫੋਨ ਚੱਕਿਆ ਸੀ, ਆਈ ਡਿਡਨਟ ਮੀਨ that ਕਿ you know ਕਿ ਕਿਸੇ ਇੰਟੈਂਸ਼ਨਲੀ ਇਦਾਂ ਕੀਤਾ, ਮੈਂ ਕਿਹਾ ਮਜ਼ਾਕ 'ਚ ਕੀਤਾ ਸੀ।
ਹੂੰ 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 ਹੂੰ
So that was the funniest moment on set.
ਹੂੰ ਹੂੰ ਜੀ, ਜਿਹੜੀ ਤੁਹਾਨੂੰ ਹਮੇਸ਼ਾ ਯਾਦ ਰਹੇਗੀ ਕਿ ਮੈਂ ਤਾਂ ਮੁੰਡੇ ਦਾ ਡਿਵੋਰਸ ਕਰਾ ਦੇਣਾ ਸੀ।
ਤੇ ਯਾ ਆਫ ਕੋਰਸ, ਆਫ ਕੋਰਸ, ਉਹ ਕਿੰਨੇ ਟਾਈਮ ਤੱਕ ਹੀ, 2 ਦਿਨ ਤੱਕ ਚੱਲਦਾ ਰਿਹਾ। ਬਸ ਮੈਂ ਰੋਜ਼ ਇਹੀ ਕਹਿੰਦੀ ਸੀ, ਮੈਂ ਕਿਹਾ ਹਾਂਜੀ ਰਾਧਾ ਕਿੱਦਾਂ।
<laughs> ਠੀਕ ਹੈ। ਤੇ ਗੁਰਪ੍ਰੀਤ ਜੀ, ਤੁਸੀਂ ਹੋਰਾਂ ਮੂਵੀਆਂ 'ਚ ਵੀ ਕੰਮ ਕੀਤਾ, ਬੜੇ ਕਿਰਦਾਰ ਤੁਸੀਂ ਨਿਭਾਏ ਆ, ਤੇ ਇਸ ਮੂਵੀ ਦੇ ਵਿੱਚ ਕੰਮ ਕਰਕੇ ਤੁਹਾਨੂੰ ਕਿੱਦਾਂ ਦਾ ਲੱਗਿਆ?
ਹਾਂਜੀ।
ਕੀ ਸਭ ਤੋਂ ਵਧੀਆ ਚੀਜ਼ ਕੀ ਲੱਗੀ ਇਸ ਮੂਵੀ ਦੀ?
ਜਿਹੜਾ ਮੇਰਾ ਕਿਰਦਾਰ ਆ ਇਹਦੇ ਵਿੱਚ, ਉਹ 'ਚ ਵੀ ਤੁਸੀਂ ਪਹਿਲਾਂ ਬੋਲ ਹੀ ਦਿੱਤਾ ਕਿ ਘਰ ਵਾਲੀ ਗਵਾਚੀ ਹੋਈ ਹੈ ਤੇ ਉਹਦੀ ਰਪਟ ਲਿਖਾਉਣੀ ਹੈ।
ਜੀ ਜੀ। ਹਾਂ ਹਾਂ।
ਸੋਹਣੀ ਗੱਲ ਇਸ ਫਿਲਮ ਦੀ ਮੈਨੂੰ ਇਹ ਲੱਗਦੀ ਹੈ ਕਿ ਦੋ ਆਫੀਸਰ ਆਪਦੇ ਕਿਸੇ ਕੇਸ ਵਿੱਚ ਉਲਝੇ ਹੋਏ ਆ, ਇਹ ਬੰਦਾ ਵਿੱਚ ਆ ਕੇ ਆਪਦਾ ਰੋਣਾ ਪਾਈ ਜਾਂਦਾ, ਤੇ ਕਿਉਂਕਿ ਉਹ ਬਹੁਤ ਜ਼ਿਆਦਾ
ਹੂੰ ਹੂੰ
ਉਹ ਆਪਦੇ ਕੇਸ 'ਚ ਉਲਝਿਆ ਵਿਚਾਰਾ,
ਗੰਭੀਰ ਆਪਦੇ ਕੇਸ 'ਚ ਉਲਝਿਆ ਹੋਇਆ।
ਨਹੀਂ, ਇਹ ਵੀ ਵੱਡੀ ਗੱਲ ਹੈ, ਘਰ ਵਾਲੀ ਗਵਾਚ ਜਾਵੇ ਤਾਂ
ਉਹ ਵੀ ਵੱਡਾ ਹੀ ਕੇਸ ਆ। ਹਾਂ,
ਹਾਂਜੀ
ਬੰਦੇ ਤੇ ਕੀ
ਉਹ ਮੈਂ
ਹਾਂਜੀ ਹਾਂਜੀ।
ਬੀਤਦੀ ਉਹਨੂੰ ਹੀ
ਤਾਂ ਹੀ ਤਾਂ ਕਹਿੰਦਾ ਵੀ ਉਹ
ਉਹ
ਪਤਾ ਹੁੰਦਾ।
ਵੀ ਵੱਡਾ ਕੇਸ ਤਾਂ ਉਹਦਾ ਵੀ ਵੱਡਾ ਹੀ ਆ।
ਉਹਦੇ ਲਈ, ਕਿਉਂਕਿ ਉਹਦੇ ਲਈ ਵੱਡੀ ਗੱਲ ਇਹ ਹੈ, ਉਹ ਕਹਿੰਦਾ ਵੀ ਤੁਸੀਂ ਆਪਦੇ ਕਾਤਲ ਕੂਤਲ ਤਾਂ ਲੱਭ ਵੀ ਲਓਗੇ, ਤੁਸੀਂ ਕਾਤਲ ਕਾਹਦੇ ਲੱਭਣੇ, ਤੁਹਾਡੋਂ ਮੇਰੀ ਘਰ ਵਾਲੀ ਨਹੀਂ
ਹੂੰ ਹੂੰ
ਘਰ ਨਹੀਂ
ਲੱਭਦੀ।
ਲਵ ਜੀ ਜੀ।
ਲੱਭਦੀ।
ਤੇ ਮੈਂ ਦਰਸ਼ਕਾਂ ਨੂੰ ਵੀ ਕਹਿਣਾ ਚਾਹੂੰਗਾ ਤੁਸੀਂ ਫਿਲਮ ਦੇਖੋ ਤੇ ਜਿਹਨੂੰ ਮੇਰੀ ਘਰ ਵਾਲੀ ਮਿਲ ਗਈ ਤਾਂ ਮੇਰੇ ਤੱਕ ਜ਼ਰੂਰ ਪਹੁੰਚਾ ਦਿਓ।
ਉਹ ਤੁਸੀਂ ਫੋਟੋ ਫੋਟੋ ਦਿਖਾਉਣੀ ਪੈਣੀ ਹੈ ਨਾ ਫਿਰ ਦਰਸ਼ਕਾਂ ਨੂੰ ਵੀ ਕਿਹੜ ਕੌਣ ਗਵਾਚੀ ਆ।
ਜੀ।
ਜੀ, ਫਿਲਮ ਦੇ ਨਾਲ ਨਾਲ ਤੁਹਾਡੀ ਆਵਾਜ਼ ਵੀ ਅਸੀਂ ਸੁਣਨਾ ਚਾਹੁੰਦੇ ਹਾਂ, ਸਾਰੇ ਸੁਣਨਾ ਚਾਹੁੰਦੇ ਹਾਂ। ਕੁਛ ਮਾੜੇ ਜਿਹੇ ਦੋ ਕੁ ਲਾਈਨਾਂ ਹੋ ਜਾਣ, ਕਿਉਂਕਿ ਤੁਸੀਂ ਆਏ ਹੋ, ਅਸੀਂ ਗਾਣਾ ਨਾ ਸੁਣੀਏ ਏਦਾਂ ਹੋ ਨਹੀਂ ਸਕਦਾ,
ਬਿਲਕੁਲ।
ਜੀ, ਇਸੇ ਫਿਲਮ ਦਾ ਹੀ ਮੈਂ ਗਾਣਾ ਤੁਹਾਨੂੰ ਬੜਾ ਮਤਲਬ ਮੈਨੂੰ ਵਧੀਆ ਲੱਗਦੀਆਂ ਉਹਦੀਆਂ ਲਾਈਨਾਂ ਕਿ ਜ਼ਿੰਦਗੀ ਅਸੂਲਾਂ ਤੋਂ ਪਿਆਰੀ ਨਹੀਂਓ ਰੱਖਦੇ, ਦੋਗਲੇ ਬੰਦੇ ਨਾ ਕਦੇ ਯਾਰੀ ਨਹੀਂਓ ਰੱਖਦੇ, ਹੌਲੇ ਕਿਰਦਾਰ ਗੱਲਾਂ ਭਾਰੀ ਨਹੀਂਓ ਰੱਖਦੇ, ਲਾਇਲਟੀ ਬਲੱਡ 'ਚ ਸਮਾਈ ਹੋਈ ਆ ਗੋਰੀਏ, ਹੋ ਐਵੇਂ ਨਹੀਂਓ ਜੱਟ ਦੀ ਚੜਾਈ ਹੋਈ ਆ ਗੋਰੀਏ, ਆਨਾ ਆਨਾ ਦੁਨੀਆ ਮਨਾਈ ਹੋਈ ਆ ਗੋਰੀਏ, ਜਾਣਦਾ ਜ਼ਮਾਨਾ ਸਾਰਾ ਕਹਿੰਦਿਆਂ ਕਹਾਉਂਦਿਆਂ ਦੀ ਗੱਭਰੂ ਨੇ ਗੋਡਣੀ ਲਵਾਈ ਹੋਈ ਆ ਗੋਰੀਏ।
ਤੇ ਤੁਹਾਨੂੰ ਸੁਣਾਉਣਾ ਹੀ ਪੈਣਾ। ਜੀ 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 ਜੀ। ਕਿਆ ਬਾਤ ਹੈ, ਕਿਆ ਬਾਤ ਹੈ। ਤੁਸੀਂ ਪੱਗ ਵੀ ਬੜੀ ਸੋਹਣੀ ਬੰਨੀ ਹੈ ਤੇ ਪੱਗ ਤੇ ਵੀ ਗਾਣਾ ਬਣਦਾ ਹੀ ਹੈ।
ਜੀ, ਠੀਕ ਹੈ ਜੀ।
<laughs>
ਪੱਗ ਵਾਲੇ ਤਾਂ ਬਹੁਤ ਗਾਣੇ ਆ ਜੀ ਸਾਡੇ ਸ਼ੁਰੂ ਤੋਂ।
ਤੁਸੀਂ ਜਿਹੜਾ ਤੁਹਾਨੂੰ ਪਸੰਦ ਉਹ ਸੁਣਾ ਦਿਓ।
ਇਹਨਾਂ ਦਾ ਗਾਣਾ ਸੀ ਇੱਕ, ਪੱਗ ਬੰਨ੍ਹਣੀ ਨਾ ਭੁੱਲ ਜਾਇਓ ਪੰਜਾਬੀਓ।
ਮੈਂ
ਹੂੰ ਹੂੰ
ਤੇ ਮੈਂ ਮਾਫੀ ਚਾਹੁੰਦਾ ਗਰੇਵਾਲ ਸਾਹਿਬ, ਅੱਜ ਮੈਂ ਪੱਗ ਬੰਨ੍ਹ ਕੇ ਆਇਆ, ਤੁਹਾਨੂੰ ਦੇਖ ਦੇਖ ਕੇ ਮੈਂ ਪੱਗ ਤਾਂ ਸਿੱਖਿਆ, ਔਰ ਮੇਰੀ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ, ਮੈਂ ਤਾਂ ਕਰਕੇ ਅੱਜ ਮੈਨੂੰ ਕੈਪ ਪਾਉਣੀ ਪਈ।
ਅੱਛਾ ਚਲੋ,
ਹੂੰ ਹੂੰ
ਤੇ ਮਤਲਬ ਇਹ ਹੈ ਕਿ ਮੈਂ ਭੁੱਲਿਆ ਨਹੀਂ ਗਾ।
ਨਹੀਂ ਨਹੀਂ, ਵਧੀਆ।
ਹਾਂਜੀ,
ਜੀ।
ਇੱਕ ਮੇਰਾ ਸਭ ਤੋਂ ਪਹਿਲਾਂ ਜਿਹੜਾ, ਚਲੋ ਬਾਕੀ ਵੀ ਗਾਉਂਦੇ ਹੀ ਰਹਿੰਦੇ ਆ, ਉਹ ਜਿਹੜਾ ਸਭ ਤੋਂ ਪਹਿਲਾ ਗਾਣਾ ਆਇਆ ਸੀ ਪੱਗ ਦੇ ਉੱਤੇ, ਉਦੋਂ ਵੀ ਸਾਰਿਆਂ ਨੇ ਬੜਾ ਪਸੰਦ ਕੀਤਾ ਸੀ। ਉਦੋਂ ਖੈਰ ਵੀਡੀਓ ਵੀ ਨਹੀਂ ਸੀ ਬਣਦੇ ਹੁੰਦੇ।
ਹੂੰ ਹੂੰ
ਸੋ ਅੱਜ ਵੀ ਬਹੁਤ ਢੁਕਦਾ, ਹੁਣ ਵੀ ਵਿਆਹਾਂ ਦਾ ਦੌਰ ਚੱਲ ਰਿਹਾ ਸੀ ਕਿ ਕਦੋਂ ਸਾਡੇ ਬੂਹੇ ਤੇਲ ਚੋਆਉਣਾ, ਤੂੰ ਸਿਹਰੇ ਬੰਨ ਆਉਣਾ ਤੇ ਕਦੋਂ ਆਉਣੀ ਜੰਨ ਮਿੱਤਰਾ, ਹੋ ਕਦੋਂ ਸਾਡੇ ਬੂਹੇ ਤੇਲ ਚੋਆਉਣਾ, ਤੂੰ ਸਿਹਰੇ ਬੰਨ ਆਉਣਾ ਤੇ ਕਦੋਂ ਆਉਣੀ ਜੰਨ ਮਿੱਤਰਾ, ਬੜੇ ਚਿਰ ਤੋਂ ਉਡੀਕਾਂ ਵੇ ਮੈਂ ਕਰਦੀ ਗੁਲਾਬੀ ਪੱਗ ਬੰਨ ਮਿੱਤਰਾ, ਓ ਬੜੇ ਚਿਰ ਤੋਂ ਮੈਂ ਰੀਝਾਂ ਇਹ ਰੱਖੀਆਂ ਗੁਲਾਬੀ ਪੱਗ ਬੰਨ ਮਿੱਤਰਾ।
ਹੂੰ ਹੂੰ। ਹਾਏ ਹਾਏ, ਕਿਆ ਬਾਤ ਹੈ। ਤੁਹਾਡਾ ਗਾਣਾ ਸੁਣ ਕੇ ਪਤਾ ਨਹੀਂ ਕਿੰਨਿਆਂ ਨੇ ਪੱਗ ਬੰਨਣੀ ਹੈ ਗੁਲਾਬੀ ਰੰਗ ਦੀ ਹੁਣ।
ਜੀ ਜੀ, ਤੁਸੀਂ ਦੇਖ ਲਓ ਕਿੰਨਾ ਪੁਰਾਣਾ ਗੀਤ ਆ, ਅੱਜ ਵੀ ਐਂ ਲੱਗਦਾ ਵੀ ਅੱਜ ਦਾ ਹੀ ਆ ਇਹ।
ਵਾਕਿਆ ਹੀ, ਵਾਕਿਆ ਹੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਾਫੀ ਵਾਰੀ ਮਿਲ ਚੁੱਕੀ ਹਾਂ, ਸ਼ਾਇਦ ਤੁਹਾਨੂੰ ਯਾਦ ਨਾ ਹੋਵੇ, ਤੁਸੀਂ ਉਦਾਂ ਦੇ ਹੀ ਹੈ ਬਸ ਜਿਵੇਂ ਦੇ ਦੇਖਿਆ।
ਜੀ ਅੱਛਾ ਜੀ, ਮੈਨੂੰ ਲੱਗਦਾ ਹੁਣ ਮੈਨੂੰ ਹੁਣ ਬਦਲਣਾ ਹੀ ਪੈਣਾ ਮੈਨੂੰ ਲੱਗਦਾ, ਹੁਣ ਜਿੰਨੇ
ਕਿਆ ਬਾਤ, ਕਿਆ ਨਾਸ਼ਤੇ 'ਚ ਖਾਂਦੇ ਹੋ ਤੁਸੀਂ?
ਨਹੀਂ,
ਜਿੰਨੇ ਮੈਨੂੰ ਕੁਐਸਚਨ ਆਉਣ ਲੱਗ ਗਏ।
ਨਹੀਂ ਨਹੀਂ, ਪਰਮਾਤਮਾ ਤੁਹਾਨੂੰ,
ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਵਰਗੇ।
ਨਹੀਂ ਨਹੀਂ, ਪਰਮਾਤਮਾ ਤੁਹਾਨੂੰ ਇਦਾਂ ਦੇ ਹੀ ਰੱਖਣ, ਜਿਵੇਂ ਦੇ ਹੈਗੇ ਉਵੇਂ ਦੇ ਹੀ ਰਹੋ ਤੁਸੀਂ।
ਚਲੋ,
ਔਰ ਬਾਕੀ ਮੈਂ ਸੱਚੀ ਕਹਿੰਦੀ ਆ, ਮੈਂ ਪੁੱਛਣਾ ਚਾਹੁੰਦੀ ਤੁਸੀਂ ਨਾਸ਼ਤੇ 'ਚ ਕੀ ਖਾਂਦੇ ਹੋ? ਤੁਸੀਂ ਸਾਰਿਆਂ ਨਾਲੋਂ ਜ਼ਿਆਦਾ ਗਲੋ ਕਰ ਰਹੇ ਹੋ।
ਮੈਂ ਨਾਸ਼ਤੇ 'ਚ ਕੁਝ ਨਹੀਂ ਖਾਂਦਾ ਜੀ, 12-1 ਵਜੇ ਤੱਕ ਮੈਂ ਕੁਝ ਨਹੀਂ ਖਾਂਦਾ।
ਨਾਸ਼ਤੇ ਇਹੀ ਹੈ ਕਿ ਨਾਸ਼ਤਾ ਕਰਦੇ ਨਹੀਂ।
ਅੱਛਾ ਜੀ, ਮਤਲਬ ਭੁੱਖੇ ਰਹੋ, ਸੋਹਣੇ ਬਣਨਾ ਤਾਂ ਭੁੱਖੇ ਰਹੋ।
ਹਾਂ, ਪਹਿਲੀ ਗੱਲ ਇਹ ਆ, ਭੁੱਖੇ ਰਹੋ ਜੀ। ਹਾਂ, ਜਿੰਨਾ ਚਿਰ ਭੁੱਖ ਚੰਗੀ ਤਰ੍ਹਾਂ ਨਹੀਂ ਲੱਗਦੀ ਉਨਾ ਚਿਰ ਕੱਖ ਨਾ ਖਾਓ।
ਠੀਕ ਹੈ। ਤੇ ਜਿਵੇਂ ਕਿ ਅਮਨ ਜੀ, ਹੁਣ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਹੈਗੀਆਂ, ਹਰ ਕਿਸੇ ਦੀ ਫੈਮਿਲੀ ਇੱਕੋ ਜਿਹੀ ਨਹੀਂ ਹੁੰਦੀ ਹੈਗੀ, ਹਰ ਕਿਸੇ ਨੂੰ ਮੌਕੇ ਨਹੀਂ ਮਿਲਦੇ ਜ਼ਿੰਦਗੀ 'ਚ ਕੁਛ ਬਣਨ ਦੇ। ਤੇ ਜਿਹੜੇ ਲੋਕ ਕਈ ਅੱਜ ਕੱਲ੍ਹ ਦੇ ਕਈਆਂ ਦੇ ਥੋਟ ਇੱਦਾਂ ਦੀ ਹੈਗੇ ਰੂੜੀਵਾਦੀ, ਕੁੜੀਆਂ ਨੂੰ ਘਰੋਂ ਬਾਹਰ ਜਾਣ ਦਾ ਮੌਕਾ ਨਹੀਂ ਮਿਲਦਾ, ਪਰ ਬੜੀਆਂ ਖੁਸ਼ਕਿਸਮਤ ਉਹ ਕੁੜੀਆਂ ਹੁੰਦੀਆਂ ਨੇ ਜਿਹੜੀਆਂ ਘਰਾਂ ਦੇ ਵਿੱਚੋਂ ਬਾਹਰ ਨਿਕਲਦੀਆਂ ਨੇ, ਮਾਪਿਆਂ ਦਾ ਨਾਮ ਰੋਸ਼ਨ ਕਰਦੀਆਂ ਨੇ। ਉਹਨਾਂ ਦੇ ਵਿੱਚੋਂ ਹੀ ਤੁਸੀਂ ਇੱਕ ਹੋ, ਤੇ ਉਹਨਾਂ ਦੇ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਆਫ ਕੋਰਸ, ਸਾਰੇ ਸਭ ਦੀ ਆਪਣੀ ਫੈਮਲੀਜ਼ ਦੀਆਂ problem, as you said, but I think ਆਪਣਾ ਇਨੀਸ਼ੀਏਟਿਵ ਲੈਣਾ ਵੀ ਜ਼ਰੂਰੀ ਹੁੰਦਾ।
ਹੂੰ ਹੂੰ
If you want to do something, ਤੇ ਫਿਰ ਉਹ ਆਪਾਂ ਨੂੰ ਆਪਣਾ ਇਨੀਸ਼ੀਏਟਿਵ ਲੈ ਕੇ ਉਹ ਆਪਾਂ ਨੂੰ ਕੰਪਲੀਟ ਕਰਨਾ ਜ਼ਰੂਰੀ ਆ, because ਜੋ ਤੁਸੀਂ ਗੋਲ ਦੇਖਦੇ ਹੋ, ਉਹਨੂੰ ਪੂਰਾ ਕਰਨਾ, that's your responsibility.
ਹੂੰ ਹੂੰ ਜੀ ਜੀ ਜੀ।
ਤੇ I think ਜਦੋਂ ਤੱਕ ਆਪਾਂ ਆਪਣੇ ਐਫਰਟਸ ਨਹੀਂ ਪਾਵਾਂਗੇ, ਆਪਾਂ ਆਪਣੀ ਮਿਹਨਤ ਨਹੀਂ ਕਰਾਂਗੇ, ਉਦੋਂ ਤੱਕ ਨਹੀਂ ਹੁੰਦੀ ਕੋਈ ਵੀ ਚੀਜ਼।
ਹੂੰ ਹੂੰ ਜੀ। ਅੱਜ ਕੱਲ੍ਹ ਜਿਹੜੀਆਂ ਮੂਵੀਜ਼ ਬਣਦੀਆਂ ਗੁਰਪ੍ਰੀਤ ਜੀ, ਜਿਵੇਂ ਕਿ ਕਈ ਕਾਮੇਡੀ ਬਣਦੀਆਂ ਹੈਗੀਆਂ, ਕਈ ਇਮੋਸ਼ਨਲ ਬਣਦੀਆਂ ਹੈਗੀਆਂ, ਹਰ ਕਿਸੇ ਦੀ ਮੂਵੀ ਆਪਣੇ ਆਪਣੇ ਹਿਸਾਬ ਦੇ ਨਾਲ ਹਰ ਕੋਈ ਬਣਾਉਂਦਾ ਹੈਗਾ ਹੈ। ਤਾਂ ਉਵੇਂ ਹੀ ਅੱਜ ਕੱਲ੍ਹ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਜਨਰੇਸ਼ਨ ਜਾ ਰਹੀ ਹੈਗੀ, ਉਹਨਾਂ ਨੂੰ ਕੋਈ ਮੈਸੇਜ ਵਾਲੀ ਮੂਵੀ ਹੋਣੀ ਚਾਹੀਦੀ ਹੈ ਕਿ ਜਾਂਦੇ ਜਾਂਦੇ ਹਰ ਇੱਕ ਮੂਵੀ ਇੱਕ ਐਸਾ ਮੈਸੇਜ ਦੇਵੇ ਕਿ ਜਿਹੜੀ ਜਨਰੇਸ਼ਨ ਨੂੰ ਕੁਝ ਸਿੱਖਣ ਨੂੰ ਮਿਲੇ? ਕੀ ਕਹਿਣਾ ਚਾਹੋਗੇ? ਕਿਉਂਕਿ ਤੁਸੀਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਤਾਂ ਕਿਵੇਂ ਤੁਹਾਡੀ ਇਹਨਾਂ ਮੂਵੀਜ਼ ਨੂੰ ਲੈ ਕੇ ਤੁਹਾਡੀ ਅੱਗੇ ਦੀ ਅੱਗੇ ਸੋਚ ਬਣਦੀ ਹੈ?
ਜਿਵੇਂ ਹੁਣ ਦੌਰ ਤਾਂ ਦੇਖੋ ਬਦਲਦਾ ਹੀ ਆ ਹਰ ਵਾਰੀ, ਕਿਉਂਕਿ ਇੱਕ ਹੀ ਚੀਜ਼ ਬਹੁਤ ਟਾਈਮ ਨਹੀਂ ਚੱਲ ਸਕਦੀ ਗੀ।
ਜੀ ਜੀ।
ਜਿਵੇਂ ਕਿ ਹੁਣ ਚਲੋ ਠੀਕ ਹੈ, ਕਾਮੇਡੀ ਮੂਵੀਆਂ ਚੱਲਦੀਆਂ ਹੁੰਦੀਆਂ ਸੀ, ਤਾਂ ਹੁਣ ਜਿਵੇਂ ਜਿਵੇਂ ਅੱਗੇ ਅਸੀਂ ਵਧ ਰਹੇ ਹਾਂ, ਬਲੂ ਵੈਨ ਦੇਖ ਲਿਓ ਤੁਸੀਂ,
ਬਿਲਕੁਲ ਜੀ। ਹੂੰ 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 ਜੀ ਜੀ।
ਆਡੀਅੰਸ ਰੈਡੀ ਬੈਠੀ ਹੈ ਕੁਝ ਡਿਫਰੈਂਟ ਦੇਖਣ ਲਈ, ਪਰ ਅਸੀਂ ਦਿਖਾਉਣ ਵਾਲੇ ਚਾਹੀਦੇ ਆ।
ਬਿਲਕੁਲ ਜੀ। ਹੂੰ ਹੂੰ ਹੂੰ
ਹੁਣ ਬਿਲਕੁਲ ਐਜ ਤੇ ਆ ਕੰਮ, ਕੋਈ ਵੀ ਬੰਦਾ, ਕੋਈ ਵੀ ਫਿਲਮ ਮੇਕਰ ਡਿਫਰੈਂਟ ਬਣਾਊਗਾ ਤਾਂ ਉਹ ਪੈਂਦੀ ਸੱਟੇ ਹੀ ਜਿਹੜੇ ਦਰਸ਼ਕਾਂ ਨੇ ਬੁੱਚ ਲੈਣਾ ਤੇ ਉਹ ਚੱਲ ਜਾਣਾ ਕੰਮ ਉਹ।
ਹੂੰ ਹੂੰ ਬਿਲਕੁਲ।
ਤਾਂ ਉਹਦੇ ਵਿੱਚ ਇਹ ਹੈ ਕਿ ਜਿਵੇਂ ਹੁਣ ਤੁਸੀਂ ਬਲੂ ਵੈਨ ਮੂਵੀ, ਮੈਂ ਚਾਹੂੰਗਾ ਦਰਸ਼ਕ ਸਾਡੇ ਦੇਖਣ, ਤਾਂ ਉਹਨਾਂ ਨੂੰ ਵੀ ਇੱਕ ਮੈਸੇਜ ਦੇ ਨਾਲ ਨਾਲ ਇੱਕ ਸੋਹਣਾ ਕੰਟੈਂਟ, ਪਰਫਾਰਮੈਂਸ ਔਰ ਇੱਕ ਚੰਗੀ ਕਹਾਣੀ ਦੇਖਣ ਨੂੰ ਮਿਲੂਗੀ।
ਹੂੰ ਹੂੰ
ਜਦੋਂ ਅਸੀਂ ਇਹ ਦੇਖਣਾ ਸਟਾਰਟ ਕਰਾਂਗੇ ਤਾਂ ਸਾਡੇ ਵਰਗੇ ਫਿਲਮ ਮੇਕਰ ਜਾਂ ਹੋਰ ਜਿਹੜੇ ਫਿਲਮ ਮੇਕਰ ਹੈਗੇ ਆ, ਉਹ ਇਹ ਆਪਣਾ ਹਿੰਮਤ ਕਰਨਗੇ ਕਿ ਅਸੀਂ ਡਿਫਰੈਂਟ ਕੁਝ ਕਨਸੈਪਟ ਬਣਾਈਏ ਤੇ ਲੋਕਾਂ ਦੇ ਸਾਹਮਣੇ ਪੇਸ਼ ਕਰੀਏ।
ਹੂੰ ਹੂੰ ਬਿਲਕੁਲ। ਰਵਿੰਦਰ ਜੀ, ਜਿਵੇਂ ਕਿ ਤੁਸੀਂ ਅਦਾਕਾਰ ਹੋ, ਗਾਇਕ ਵੀ ਹੋ, ਤੁਸੀਂ ਫੈਮਿਲੀ ਦੇ ਵਿੱਚ ਵੀ ਰਹਿੰਦੇ ਹੋ, ਹਰ ਇੱਕ ਚੀਜ਼ ਨੂੰ ਮੈਨੇਜ ਕਰਨਾ ਨਾ ਇੱਕ ਬੰਦੇ ਲਈ ਬੜਾ ਔਖਾ ਹੁੰਦਾ ਹੈ। ਤੁਸੀਂ ਇਹ ਚੀਜ਼ਾਂ ਕਿਵੇਂ ਮੈਨੇਜ ਕਰਦੇ ਹੋ? ਜਿਵੇਂ ਮੂਵੀ 'ਤੇ ਵੀ ਜਾਣਾ ਤੇ ਸ਼ੂਟਿੰਗ ਦੇ ਵਿੱਚ ਵੀ ਟਾਈਮ ਦੇਣਾ, ਆਪਣੇ ਜਿਸ ਚੀਜ਼ 'ਤੇ ਪੈਸਾ ਲੱਗਦਾ ਬੰਦੇ ਜਾਂ ਜਿਸ ਚੀਜ਼ ਤੋਂ ਆਪਾਂ ਅਰਨ ਕਰਦੇ ਹਾਂ ਉਹਨੂੰ ਵੀ ਪੂਰਾ ਟਾਈਮ ਦੇਣਾ, ਉੱਪਰੋਂ ਫੈਮਿਲੀ ਨੂੰ ਵੀ ਟਾਈਮ ਦੇਣਾ, ਇਹ ਚੀਜ਼ਾਂ ਤੁਸੀਂ ਆਪਣੀ ਨਾਰਮਲ ਲਾਈਫ 'ਚ ਕਿਵੇਂ ਮੈਨੇਜ ਕਰਦੇ ਹੋ? ਇਹਦੇ ਬਾਰੇ ਤੁਸੀਂ ਸਾਨੂੰ ਥੋੜ੍ਹਾ ਦੱਸੋ।
ਮੇਰਾ ਖਿਆਲ ਹੋ ਜਾਂਦਾ ਮੈਨੇਜ, ਕੋਈ ਐਡੀ ਗੱਲ ਨਹੀਂ ਹੈ।
ਹੂੰ ਹੂੰ
ਮਤਲਬ ਆਰਟਿਸਟ ਸਾਡੀ ਲਾਈਨ ਇੱਦਾਂ ਦੀ ਹੈ, ਬਾਕੀ ਵੀ ਮੇਰਾ ਖਿਆਲ ਇਹਨਾਂ ਦਾ ਨਾਲ ਵੀ ਇੱਦਾਂ ਹੀ ਹੁੰਦਾ ਹੋਣਾ। ਅਸੀਂ ਜਦੋਂ ਫ੍ਰੀ ਹੁੰਦੇ ਹਾਂ ਤਾਂ ਫ੍ਰੀ ਵੀ ਹੁੰਦੇ ਹਾਂ ਵਿੱਚ ਕਾਫੀ, ਸੋ ਉਹ ਫਿਰ ਉਦੋਂ ਥੋੜ੍ਹਾ ਜਿਹਾ ਫੈਮਿਲੀ ਵਾਲਾ ਕੰਮ ਉਦੋਂ ਉਹਨਾਂ ਨੂੰ ਕਹਿ ਦਈਦਾ ਵੀ ਹੁਣ ਵਿਹਲੇ ਆ, ਹੁਣ ਜੋ ਮਰਜ਼ੀ ਕਰਾਈ ਜਾਓ।
ਹੂੰ ਹੂੰ ਜਦੋਂ ਕਈ ਵਾਰ ਲੇਟ ਨਾਈਟ ਵੀ
ਫਿਰ ਜਦੋਂ ਬਿਜ਼ੀ ਹੁੰਦੇ ਆ ਤਾਂ ਫਿਰ ਹੁੰਦਾ ਕਿ ਬਹੁਤ ਦਿਨ ਕਈ ਵਾਰੀ ਮਤਲਬ ਲਗਾਤਾਰ ਹੀ ਫਿਰ ਬਿਜ਼ੀ ਵੀ ਹੁੰਦੇ ਆ।
ਘਰ ਦੇ ਗੁੱਸੇ ਨਹੀਂ ਹੁੰਦੇ ਫਿਰ ਕਿ ਨਾਰਮਲ?
ਉਹ ਕਿਹਾ ਤਾਂ ਹੈ, ਫਿਰ ਜਿਹੜਾ ਵਿਹਲਾ ਟਾਈਮ ਉਦੋਂ ਕਹੀਦਾ ਵੀ ਹੁਣ 24 ਘੰਟੇ ਤੁਹਾਡੇ ਕੋਲ ਹੀ ਆ, ਉਹ ਉੱਧਰ ਪੂਰਾ ਕਰ ਦਈਦਾ ਨਾ।
ਹਾਂ,
ਜੀ।
ਸੋ ਇਸ ਕਰਕੇ ਥੋੜ੍ਹਾ ਜਿਹਾ ਚਲੋ ਹੁੰਦਾ ਹੀ ਆ ਜਿਹੜਾ, ਕਿਉਂਕਿ ਟਰੈਵਲ ਬਹੁਤ ਹੁੰਦਾ ਆਰਟਿਸਟ ਦੀ ਲਾਈਫ 'ਚ ਹੈ ਨਾ, ਸਾਡੇ ਤਾਂ ਜ਼ਿਆਦਾ ਹੀ ਰਹਿੰਦਾ, ਕਦੇ ਸ਼ੋਅ ਕਿਤੇ ਆ, ਕਦੇ ਕਿਤੇ ਆ, ਭੱਜ ਦੌੜ ਵਿੱਚ ਹੀ ਚਲੋ ਸ਼ੂਟਿੰਗਸ ਦਾ ਵੀ ਹੋ ਜਾਂਦਾ ਵਾ।
ਹੂੰ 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 ਹੂੰ
ਤੋ ਪਰ ਇਹੀ ਆ ਕਿ ਨਾਲ ਨਾਲ ਉੱਧਰ ਵੀ ਰੱਖੀ ਦੀ ਕੋਸ਼ਿਸ਼, ਇੰਜੋਏ ਤਾਂ ਕਰਾਈਦਾ ਹੀ ਆ ਸਾਰਾ, ਕਿ ਸਭ ਨੂੰ ਠੀਕ ਹੀ ਰੱਖਣਾ ਪੈਂਦਾ।
ਜੀ ਬਿਲਕੁਲ। ਬਿਲਕੁਲ ਜੀ। ਇਸ ਮੂਵੀ ਦੇ ਵਿੱਚ ਦਰਸ਼ਕਾਂ ਦੇ ਲਈ ਕੀ ਖਾਸ ਹੈ ਕਿ ਜਿਹੜਾ ਕਿ ਉਹਨਾਂ ਨੂੰ ਆਉਣਾ ਹੀ ਚਾਹੀਦਾ ਹੈ ਤੁਹਾਡੇ ਅਕੋਰਡਿੰਗ, ਕਿ ਮੂਵੀ ਦੇਖਣੀ ਹੀ ਚਾਹੀਦੀ ਹੈ, ਕਿ ਉਹਨਾਂ ਲਈ ਕੁਝ ਨਵਾਂ ਹੈ ਇਸ ਮੂਵੀ ਦੇ ਵਿੱਚ?
ਆਉਣਾ ਕਿਤੇ ਨਹੀਂ ਇੱਕ ਤਾਂ, ਤੇ ਸਿਰਫ
ਹਾਂ, ਮੈਂ ਵੀ ਇਹੀ ਬੋਲਣਾ ਵੀ ਆਉਣਾ ਕਿਤੇ ਨਹੀਂ।
ਜੀ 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 ਮਤਲਬ ਮੂਵੀ ਦੇਖਣ ਲਈ ਬੈਠਣਾ ਹੀ ਚਾਹੀਦਾ।
CHAUPAL ਐਪ ਤੇ ਦੇਖਣੀ ਆ ਘਰੇ ਹੀ, ਘਰੇ ਹੀ ਜਿਹਨੇ ਨਹੀਂ
ਹਾਂ।
ਹਾਂ।
ਹਾਂ, ਮਤਲਬ ਆਉਣਾ ਨਹੀਂ ਤੁਸੀਂ, CHAUPAL ਐਪ ਜਿਹਨੇ ਨਹੀਂ ਡਾਊਨਲੋਡ ਕੀਤੀ ਉਹਨੇ ਡਾਊਨਲੋਡ ਕਰਨੀ ਆ, ਘਰੇ ਬੈਠ ਕੇ ਆਰਾਮ ਨਾਲ।
ਜੀ
ਹੁਣ ਠੰਡ ਵੀ ਹੋ ਗਈ ਆ, ਆਰਾਮ ਨਾਲ ਆਪਣੇ ਬੈਠ ਕੇ ਬੈੱਡ ਤੇ ਕੰਬਲ ਦੇ ਵਿੱਚ ਦੇਖੋ ਤੁਸੀਂ, ਕਿਤੇ ਆਉਣ ਦੀ ਲੋੜ ਨਹੀਂ ਹੈ।
ਜੀ ਜੀ
ਸੋ ਦੇਖਣੀ ਤਾਂ ਮੈਨੂੰ ਲੱਗਦਾ ਜਦੋਂ ਦੇਖਣੀ ਸ਼ੁਰੂ ਕਰਨਗੇ, ਬੰਦ ਤਾਂ ਉਹਨਾਂ ਤੋਂ ਆਪੇ ਨਹੀਂ ਹੋਣੀ, ਕਿਉਂਕਿ ਪੂਰੀ ਦੇਖਣੀ ਪੈਣੀ ਹੈ, ਹਨਾ।
ਜੀ ਜੀ
ਮੈਨੂੰ ਖੁਦ ਨੂੰ ਜਿੱਦਾਂ ਮੈਂ ਪਹਿਲਾਂ ਹੀ ਕਿਹਾ ਸੀ ਕਿ ਮੈਨੂੰ ਇੱਦਾਂ ਦੀਆਂ ਸਸਪੈਂਸ ਵਾਲੀਆਂ ਮੂਵੀਜ਼ ਮੈਨੂੰ ਬੜੀਆਂ ਵਧੀਆ ਲੱਗਦੀਆਂ, ਔਰ ਇਹ ਵੀ ਪੂਰੀ ਐਂਡ ਤੱਕ ਮਤਲਬ ਬੰਦੇ ਨੂੰ ਕੁਝ ਨਹੀਂ ਕਲੀਅਰ ਹੁੰਦਾ ਕਿ ਕੌਣ ਕਰ ਰਿਹਾ ਮਰਡਰ, ਕੀ ਹੋ ਰਿਹਾ, ਉਹ ਪੁਲਿਸ ਇਸੇ ਚੀਜ਼ ਦੀ ਇਨਵੈਸਟੀਗੇਸ਼ਨ ਕਰ ਰਹੇ ਆ ਉਹ, ਹਨਾ।
ਹੂੰ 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 ਜੀ।
ਸੋ ਇਹ ਤਾਂ ਹੈ ਹੀ ਆ ਕਿ ਜਿਹੜਾ ਇੱਕ ਵਾਰੀ ਦੇਖਣ ਲੱਗ ਗਿਆ ਉਹਨੂੰ ਪੂਰੀ ਦੇਖਣੀ ਪਊਗੀ, ਓਨਾ ਚਿਰ ਉਹਨੂੰ ਚੈਨ ਆਉਣਾ ਨਹੀਂ ਵੀ
ਯੈਸ।
ਹੂੰ ਹੂੰ ਜੀ।
ਹੈ ਕੌਣ ਆ, ਹਨਾ, ਜਿਹਨੇ ਜਿਹਨੇ ਇਹ ਕਤਲ ਕੀਤੇ ਆ।
ਔਰ ਵਾਕਈ ਜਦੋਂ ਟ੍ਰੇਲਰ ਦੇਖਿਆ ਨਾ ਮੂਵੀ ਦੇ ਵਿੱਚ, ਬੰਦਾ ਸੋਚਦਾ ਕਿ ਹੈ ਕੌਣ, ਹਨਾ, ਇੱਕ ਤੋਂ ਮਰਡਰ ਦੂਸਰਾ ਮਰਡਰ ਹੋ ਜਾਂਦਾ ਹੈ, ਤਾਂ ਵਾਕਈ ਦੇਖਣ ਦੀ ਕੋਸ਼ਿਸ਼ ਕਰਦਾ ਟ੍ਰੇਲਰ ਤੇ।
ਸੋ ਹਾਂ ਜੀ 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 ਜੀ। ਔਰ ਉਹ ਪੁਲਿਸ ਆਪ ਇਹਦੇ 'ਚ ਉਲਝੀ ਹੋਈ ਆ, ਬੰਦੇ ਕੋਈ ਆ ਰਿਹਾ, ਕੋਈ ਕਹਿ ਰਿਹਾ ਮੈਂ ਮਾਰਿਆ, ਪੁਲਿਸ ਉਹਨੂੰ ਮੰਨਣ ਨੂੰ ਤਿਆਰ ਨਹੀਂ ਹੈ ਨਾ, ਆਫੀਸਰ ਵੀ ਨਹੀਂ, ਇਹ ਨਹੀਂ ਹੋ ਸਕਦਾ।
ਹੂੰ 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 ਹੂੰ
ਸੋ ਹੁਣ ਉਹ ਐਂਡ ਤੇ ਨਿਕਲਦਾ ਕੀ ਆ, ਇਹੀ ਇਸ ਮੂਵੀ ਦੀ ਖੂਬਸੂਰਤੀ ਆ।
ਹੂੰ
ਔਰ ਬਹੁਤ ਘੱਟ ਫਿਲਮਾਂ ਇਹੋ ਜਿਹੇ ਸਬਜੈਕਟ 'ਤੇ ਹਾਲੇ ਤੱਕ ਪੰਜਾਬੀ 'ਚ ਮੇਰੇ ਖਿਆਲ ਨਹੀਂ ਬਣੀਆਂ ਹੈਗੀਆਂ।
ਹੂੰ ਹੂੰ
ਸੋ ਪਰ ਹੁਣ ਚੰਗੀ ਗੱਲ ਆ ਕਿ ਅਲੱਗ-ਅਲੱਗ ਸਬਜੈਕਟ ਦੇ ਉੱਤੇ ਪੰਜਾਬੀ ਫਿਲਮਾਂ ਬਣਨੀਆਂ ਸ਼ੁਰੂ ਹੋਈਆਂ, ਔਰ ਬਹੁਤ ਲੋੜ ਆ ਇਸ ਚੀਜ਼ ਦੀ।
ਜੀ। ਜਾਂਦੇ ਜਾਂਦੇ ਸਾਡੇ ਚੈਨਲ ਰਾਹੀਂ ਤੁਹਾਡੇ ਸਾਰਿਆਂ ਦਾ ਦਰਸ਼ਕਾਂ ਨੂੰ ਕੀ ਮੈਸੇਜ ਹੈ?
ਅੱਜ ਤਾਂ ਆਪਾਂ ਬਲੂ ਵੈਨ ਲਈ ਵੀ ਬੈਠੇ ਆ, ਪਹਿਲਾਂ ਤਾਂ ਮੈਸੇਜ ਇਹੀ ਆ ਸਾਡੇ ਸਾਰਿਆਂ ਨੂੰ ਤਾਂ ਵੀ ਜ਼ਰੂਰ ਦੇਖੋ।
<laughs> ਜੀ ਜੀ। ਹੂੰ ਹੂੰ
ਸੋ ਬਾਕੀ ਹਮੇਸ਼ਾ ਪੋਜ਼ਿਟਿਵ ਰਹੋ ਆਪਣੇ ਲਾਈਫ 'ਚ, ਹੈ ਨਾ।
ਹੂੰ ਹੂੰ
ਤੋ ਚੰਗੀ ਮਾੜੀਆਂ ਚੀਜ਼ਾਂ ਜ਼ਿੰਦਗੀ ਆ, ਇਹਦੇ ਵਿੱਚ
ਜੀ ਜੀ।
ਯਾ,
ਹੁੰਦੀਆਂ ਰਹਿੰਦੀਆਂ, ਇਸ ਕਰਕੇ ਹੈਂ
ਦਰਸ਼ਕਾਂ ਲਈ ਸਭ ਤੋਂ ਵੱਡਾ ਮੈਸੇਜ ਇਹ ਹੈ ਜੀ, ਸਾਰਿਆਂ ਕੋਲੇ ਫੋਨ ਆ, ਮੋਬਾਈਲ ਆ, ਦੋ ਦੋ ਆ ਕਈਆਂ ਕੋਲੇ ਤਾਂ,
ਹਾਂ ਵੀ ਇੱਕ 'ਚ
CHAUPAL ਹੀ ਆਪ ਡਾਊਨਲੋਡ।
ਔਰ ਉਹਨਾਂ ਇੱਕ ਚ ਤਾਂ ਡਾਊਨਲੋਡ ਕਰ ਲਓ, CHAUPAL ਐਪ ਡਾਊਨਲੋਡ ਕਰ ਲਓ ਤੇ ਉਹਦੀ ਸਬਸਕ੍ਰਿਪਸ਼ਨ ਲੈ ਲਓ ਤੇ ਇਹ ਦੇਖੋ ਸਾਡੀ ਫਿਲਮ ਬਲੂ ਵੈਨ, ਤੇ ਇਹਦੇ
ਡਾਊਨਲੋਡ ਕਰ ਲਓ, ਇੱਕ ਖਾਲੀ ਰੱਖੋ। ਹਾਂ ਹਾਂ
ਹੂੰ ਹੂੰ
ਨਾਲ ਨਾਲ ਹੋਰ ਵੀ ਜਿਹੜੀਆਂ ਫਿਲਮਾਂ ਆ ਰਹੀਆਂ ਉਹ ਵੀ ਜ਼ਰੂਰ ਦੇਖੋ।
ਹਾਂ।
ਜੀ। ਮੈਡਮ, ਤੁਹਾਡਾ message?
And I think best part, ਜਿੱਦਾਂ ਐਜ਼ you said ਕਿ ਕਾਫੀ ਲੋਕਾਂ ਦੀ ਨਾ ਮੈਂਟੈਲਿਟੀ ਪੁਲਿਸ ਨੂੰ ਲੈ ਕੇ ਬੜੀ, ਕਈ ਲੋਕਾਂ ਦੀ, ਆਮ not saying ਸਾਰਿਆਂ ਦੀ, ਤੇ ਉਹ ਇਹਦੇ ਵਿੱਚ ਪ੍ਰੋਸਪੈਕਟਿਵ ਬਹੁਤ ਵਧੀਆ ਤਰੀਕੇ ਨਾਲ ਕਲੀਅਰ ਹੋਊਗਾ ਕਿ ਜਿੱਦਾਂ ਕਹਿੰਦੇ ਨਾ ਕਈ ਵੀ ਪੁਲਿਸ ਵਾਲੇ ਮਤਲਬ ਰੂਡ ਬਿਹੇਵ ਕਰਦੇ ਆ and they are not sincere, ਹੈ ਨਾ? ਤੇ I think ਜਿਸ ਸ਼ਿੱਦਤ ਨਾਲ ਮਤਲਬ ਇਹਨਾਂ ਨੇ ਫਿਲਮ ਕੀਤੀ ਐਜ਼ ਐਨ ਐਕਟਰ, ਹੈ ਨਾ, ਤੇ ਮੈਨੂੰ ਲੱਗਦਾ ਕਿ ਜਿੰਨੀ ਰਿਸਪੌਂਸਿਬਿਲਿਟੀ ਇਹਨਾਂ ਤੇ ਸੀ ਜਾਂ ਸਾਡੇ ਤੇ ਸੀ, ਜੋ ਜਿਹਦੀ ਕੈਰੈਕਟਰ ਦੀ responsibility C, and we are actors, ਤੇ ਆਪਾਂ ਉਸ ਹਿਸਾਬ ਨਾਲ ਉਹਦੀ ਜ਼ਿੰਮੇਵਾਰੀ ਲੈ ਕੇ ਅਸੀਂ ਉਹਨੂੰ ਵਧੀਆ ਬਖੂਬੀ ਨਿਭਾਇਆ, ਰਾਈਟ? ਬਟ ਜਿਨ੍ਹਾਂ ਦੇ ਉੱਤੇ ਰਿਐਲਿਟੀ 'ਚ ਉਹ ਸਿਚੁਏਸ਼ਨ ਹੈਗੀ ਆ, ਤੇ ਜ਼ਾਹਿਰ ਜਿਹੀ ਗੱਲ ਆ ਕਿ ਉਹਨਾਂ ਤੇ ਕਿੰਨਾ ਪ੍ਰੈਸ਼ਰ ਹੈ। I think ਇਹ ਮੈਸੇਜ ਬੜਾ ਕਲੀਅਰ ਹੋਊਗਾ ਸਾਰਿਆਂ ਲਈ ਕਿ ਉਹ ਵੀ ਆਪਣੀ ਜੌਬ ਬਹੁਤ ਤਰੀਕੇ ਨਾਲ, ਬਹੁਤ ਜ਼ਿੰਮੇਵਾਰੀ ਦੇ ਨਾਲ ਪੂਰੀ ਕਰਦੇ ਨੇ।
ਬਿਲਕੁਲ। ਤੇ ਤੁਸੀਂ ਵੀ ਸਾਰੇ ਦਰਸ਼ਕ ਜੋ ਹੈ blue van movie Chaupal OTT ਤੇ ਰਿਲੀਜ਼ ਹੋ ਗਈ ਹੈ, ਜ਼ਰੂਰ ਦੇਖੋ। ਤੇ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ, ਸਾਨੂੰ ਟਾਈਮ ਦਿੱਤਾ ਤੇ ਇਹਦੇ ਲਈ ਬਹੁਤ ਬਹੁਤ ਧੰਨਵਾਦ।
Thank you ਜੀ।
ਮੂਵੀ ਦੇਖਣ ਤੋਂ ਬਾਅਦ ਵਿੱਚ ਤੁਸੀਂ ਮੂਵੀ ਦੇ ਸੰਬੰਧ ਵਿੱਚ ਕਮੈਂਟ ਬਾਕਸ ਜ਼ਰੂਰ ਕਰਿਓ ਤੁਹਾਨੂੰ ਕਿਵੇਂ ਦੀ ਮੂਵੀ ਲੱਗੀ, ਤੇ ਇਸੇ ਤਰ੍ਹਾਂ ਹੋਰ ਨਵੀਆਂ ਸ਼ਖਸੀਅਤਾਂ ਦੇ ਨਾਲ ਤੁਹਾਡੀ ਮੁਲਾਕਾਤ ਜ਼ਰੂਰ ਕਰਵਾਵਾਂਗੇ। ਬਣੇ ਰਹੋ ਜੀ Sanjha TV ਦੇ ਨਾਲ। ਸਤਿ ਸ਼੍ਰੀ ਅਕਾਲ ਜੀ।